ਹਾਂਜੀ ਬਾਬਾ ਜੀ, ਜਿਹੜਾ ਅੱਜ ਸ਼ਹੀਦੀ ਪੁਰਬ ਪਟਿਆਲਾ ਦੀ ਧਰਤੀ ਤੇ ਮਨਾਇਆ ਜਾ ਰਿਹਾ, ਇਸ ਦੇ ਬਾਰੇ ਮਾੜਾ ਜਿਹਾ ਦੱਸ ਦਿਓ।
ਅੱਜ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਸ੍ਰੀ ਮੋਤੀਬਾਗ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ, ਜਿਸ ਵਿੱਚ ਸਮੁੱਚੀ ਪਟਿਆਲੇ ਦੀ ਸੰਗਤ, ਬਾਹਰੋਂ ਸੰਗਤਾਂ ਨੇ ਯੋਗਦਾਨ ਪਾਇਆ। ਸਮੁੱਚੀ ਸੰਗਤ ਨੇ ਰਲ ਮਿਲ ਕੇ ਬਹੁਤ ਸੇਵਾ ਕੀਤੀ, ਲੰਗਰ ਲਗਾਏ, ਜਿਸ ਦੇ ਆਉਂਦੇ ਰਸਤੇ ਵਿੱਚ ਅਕਾਲੀ ਜਨਰਲ ਸਟੋਰ ਤੇ ਸਮੂਹ ਗਰੁੱਪ ਨੇ ਬਾਬਾ ਜੀ ਦਾ ਸਤਿਕਾਰ ਕਰਦੇ ਹੋਏ ਸਰੋਪਾਓ ਅਤੇ ਜੋੜਿਆਂ ਦੀ ਸੇਵਾ ਕੀਤੀ ਤੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹ ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ, ਨੌਜਵਾਨ ਗੁਰੂ ਸਾਹਿਬ ਦੇ ਚਰਨਾਂ 'ਚ ਲੱਗੇ ਰਹਿਣ, ਗੁਰੂ ਦਾ ਜਸ ਗਾਉਂਦੇ ਰਹਿਣ ਤੇ ਲਾਹਾ ਲੈਂਦੇ ਰਹਿਣ। ਗੁਰੂ ਤੇਗ ਬਹਾਦਰ ਪਾਤਸ਼ਾਹ ਇਹਨਾਂ ਦੇ ਸਿਰ ਤੇ ਸਦਾ ਮਿਹਰ ਭਰਿਆ ਹੱਥ ਰੱਖਣ। ਬਹੁਤ ਬਹੁਤ ਧੰਨਵਾਦ।